ਡੱਬਵਾਲੀ ਬਾਰਡਰ ਤੇ ਲਗਾਤਾਰ ਕਿਸਾਨਾਂ ਦੀ ਗਿਣਤੀ ਵੱਧ ਰਹੀ ਹੈ। ਸਿੱਧੂਪੁਰ ਯੂਨੀਅਨ ਦੇ ਯੋਧੇ ਜਿਹੜੇ ਇੱਥੇ ਹੁਣ ਫੇਰ ਦੋ ਟਰਾਲੀਆਂ ਲੈ ਕੇ ਪਹੁੰਚ ਗਏ ਆ ਤੇ ਕਰਦੇ ਆ ਗੱਲ ਕਿਸਾਨਾਂ ਨਾਲ, ਪੁੱਛਦੇ ਆ ਵੀ ਕਿਹੜਾ ਪਿੰਡ ਆ ਬਾਈਆਂ ਦਾ, ਤਾਂ ਕਿੱਥੋਂ ਆਏ। ਹਾਂਜੀ ਬਾਈ ਜੀ, ਕਿਹੜਾ ਪਿੰਡ ਹੈ ਤੁਹਾਡਾ? ਬਾਈ ਜੀ, ਉਹ ਟਰੈਕਟਰ ਤੁਹਾਡਾ ਆਪਣਾ?
ਆਪਣਾ ਪਿੰਡ ਪੰਜਾਵਾ ਜੀ, ਉਹ ਟਰੈਕਟਰ ਆਪਣਾ ਖੜਾ ਅੱਗੇ ਜੀ। ਪਿੰਡ ਪੰਜਾਵਾ, ਬਲਾਕ ਲੰਬੀ।
ਠੀਕ ਆ ਬਾਈ। ਬਾਈ, ਜਦੋਂ ਪਤਾ ਲੱਗਿਆ ਵੀ ਡੱਬਵਾਲੀ ਮੋਰਚਾ ਲੱਗਿਆ, ਫਿਰ ਕਿਸੇ ਸੁਨੇਹੇ ਦੀ ਲੋੜ ਤਾਂ ਨਹੀਂ ਮੈਨੂੰ ਲੱਗਦਾ ਪਈ ਹੋਣੀ?
ਸੁਨੇਹੇ ਦੀ ਲੋੜ ਤਾਂ ਪੈਣ ਦੀ ਹੁਣ ਵੀ ਲੋੜ ਆ, ਤੇ ਫਿਰ ਆਪਾਂ ਨੂੰ ਆਪਦੀਆਂ ਜ਼ਮੀਰਾਂ ਤੇ ਵਿਸ਼ਵਾਸ ਹੀ ਨਹੀਂ ਹੋਣਾ ਚਾਹੀਦਾ। ਇਸੇ ਕਰਕੇ ਅਸੀਂ ਤਾਂ ਆਪ ਹੀ ਜਦੋਂ ਸੁਨੇਹਾ ਲੱਗਿਆ ਜੀ ਵੀ ਇੱਥੇ ਬਾਰਡਰ ਤੇ ਲੋਕ ਇਕੱਠੇ ਹੋ ਗਏ ਆ, ਤੇ ਸਾਰੇ ਅਸੀਂ ਆਪ ਹੀ ਟਰਾਲੀ ਤਿਆਰ ਕਰਕੇ ਤੇ ਅੱਜ ਪਹੁੰਚ ਗਏ ਆ। ਠੀਕ ਹੈ ਜੀ? ਤੇ ਇੱਕ ਟਰਾਲੀ ਹੋਰ ਹਜੇ ਪਿੰਡ ਕੱਖਾਂ ਵਾਲੀ ਦੀ ਆ ਰਹੀ ਆ ਆਪਣੇ ਮਗਰ, ਉਹ ਵੀ ਇੱਥੇ ਪਹੁੰਚ ਜਾਣਗੇ ਸ਼ਾਮ ਤੱਕ।
ਹਾਂ, ਆਹ ਟਰਾਲੀ ਬਾਈ ਤੁਹਾਡੇ ਪਿੰਡ ਤੋਂ ਆਈ ਵੀ ਆ?
ਹਾਂਜੀ ਬਾਈ ਜੀ, ਗੁਰਥੜੀ ਤੋਂ ਆਈ ਹੈ ਬਾਈ ਸੰਗਤ ਬਲਾਕ।
ਠੀਕ ਆ ਬਾਈ। ਪ੍ਰਧਾਨ ਜੀ, ਜਿਵੇਂ ਆਪਾਂ ਨੂੰ ਲੱਗ ਰਿਹਾ ਇੱਥੇ ਦਿਨੋਂ ਦਿਨ ਕਾਫਲੇ, ਮੈਨੂੰ ਲੱਗਦਾ ਸ਼ੰਭੂ ਨਾਲੋਂ ਇਕੱਠ ਜ਼ਿਆਦਾ ਇੱਥੇ ਹੋ ਜਾਣਾ। ਕਿਵੇਂ ਲੱਗਦਾ ਸ਼ਹਿਰ ਦੇ ਵਿੱਚ ਆਪਾਂ ਕਿਵੇਂ ਮੇਨਟੇਨ ਕਰਾਂਗੇ ਉਹਨੂੰ?
ਬਿਲਕੁਲ ਜੀ ਬਿਲਕੁਲ। ਇੱਥੇ ਕੀ ਸੀ, ਪਰ ਜਿਵੇਂ ਭਾਗੂ ਤੋਂ ਵੀਰ ਆਏ ਐ, ਪੰਜਾਵੇ ਤੋਂ ਸਮੇਤ ਟਰਾਲੀ ਵੀਰ ਆਏ ਐ ਔਰ ਗੁੜਤੜੀ ਤੋਂ ਆਏ ਐ, ਤੇ ਭਾਗੂ ਵਾਲੇ ਵੀਰਾਂ ਨੇ ਕਿਹਾ ਵੀ ਅਸੀਂ ਕੱਲ ਤੋਂ ਟਰਾਲੀਆਂ ਵੀ ਲੈ ਕੇ ਆਵਾਂਗੇ। ਮੈਨੂੰ ਐ ਲੱਗਦਾ ਹੈ ਵੀ ਇਹ ਦੋਨਾਂ ਬਾਰਡਰਾਂ ਨੂੰ ਪਿੱਛੇ ਛੱਡ ਜੂਗਾ, ਇੰਨਾ ਇਕੱਠ ਹੋਊਗਾ ਇੱਥੇ, ਕਿਉਂਕਿ ਜਿਵੇਂ ਸਾਡੇ ਕੋਲੇ ਸੁਨੇਹੇ ਆ ਰਹੇ ਆ ਬਾਈ ਜੀ, ਮੇਰੇ ਕੋਲੇ ਹੁਣੇ ਹੁਣੇ ਝੁੰਬੇ ਤੋਂ ਵੀਰਾਂ ਨੇ ਸੁਨੇਹਾ ਦਿੱਤਾ ਹੈ। ਉਹ ਕਹਿੰਦੇ ਵੀ ਅਸੀਂ ਜਿਹੜਾ ਕਈ ਪਿੰਡਾਂ ਤੋਂ, ਬੰਬੀਹੇ ਤੋਂ ਟਰਾਲੀ ਭੇਜਦੇ ਆ, ਝੁੰਬੇ ਤੋਂ ਭੇਜਦੇ ਆ, ਹੋਰ ਜਿਵੇਂ 17 ਪਿੰਡ ਤੋਂ ਭੇਜਦੇ ਆ। ਮੈਨੂੰ ਐ ਲੱਗਦਾ ਵੀ ਸੱਚੇ ਪਾਤਸ਼ਾਹ ਨੇ ਜੋ ਕਿਸਾਨੀ ਦੇ ਉੱਤੇ ਕਿਰਪਾ ਕੀਤੀ ਹੈ, ਉਹ ਤੀਜੇ ਬਾਰਡਰ ਨੇ ਤਾਂ ਬਿਲਕੁਲ ਸਰਕਾਰ ਦੀਆਂ ਜੜ੍ਹਾਂ ਹਿਲਾ ਕੇ ਰੱਖ ਦੇਣੀਆਂ ਹੈ, ਬਿਲਕੁਲ ਸਰਕਾਰ ਨੂੰ ਰੌਂਦ ਕੇ ਰੱਖ ਦੇਣਾ ਹੈ। ਇੱਕ ਪਾਸੇ ਤਾਂ ਉਹ ਇੱਥੇ ਕਿਸਾਨਾਂ ਨੂੰ ਗੋਲੀਆਂ ਨਾਲ ਡੱਕਦੀ ਹੈ, ਇੱਕ ਪਾਸੇ ਸੁਨੇਹੇ ਦੇ ਕੇ ਸੱਦਦੀ ਹੈ। ਇਹ ਤਾਂ ਸਮਝ ਤੋਂ ਬਾਹਰ ਹੈ। ਹੁਣ ਆ ਜਿਹੜੇ ਜਿਨ੍ਹਾਂ ਨੂੰ ਡੱਕਦੀ ਆ, ਉਹਨਾਂ ਦਾ ਕਾਫਲਾ ਦੇਖੋ ਹੁਣ ਤੁਸੀਂ ਕਿਵੇਂ ਵਧਦਾ ਜਾ ਰਿਹਾ ਹੈ।
ਬਾਈ ਜੀ, ਕੀ ਦੇਖਣਾ ਚਾਹੋਗੇ ਅੱਜ ਜਿਹੜੀਆਂ ਟਰਾਲੀਆਂ ਨਵੀਆਂ ਆ ਰਹੀਆਂ ਤੇ ਸਰਕਾਰ ਨੇ ਵੀ ਅੱਗੇ ਪੈਂਤਰੇ ਫੋਰਸ ਵਧਾਤੀ ਹੈ, ਤੇ ਕਿਵੇਂ ਦੇਖਦੇ ਆ ਵੀ ਇੱਕ ਪਾਸੇ ਟਪਾਉਂਦੇ ਆ ਕਿਸਾਨਾਂ ਨੂੰ ਤੇ ਦੂਜਿਆਂ ਨੂੰ ਰੋਕ ਰਹੇ ਆ, ਕੀ ਇਸ ਚੀਜ਼ ਤੇ ਤੁਸੀਂ ਕੀ ਸਮਝਦੇ ਇਸ ਚੀਜ਼ ਨੂੰ?
ਇਹ ਤਾਂ ਬਈ ਆਪਾਂ ਨੂੰ ਹੁਣ ਸਾਰਿਆਂ ਨੂੰ ਪਤਾ ਹੀ ਹੈ ਵੀ ਸਰਕਾਰ ਨਾਲ ਆਪਣੀ ਰਲੀ ਮਿਲੀ ਭੁਗਤ ਹੋਣ ਤੋਂ ਬਿਨਾਂ ਆਪਾਂ ਦਿੱਲੀ ਕੂਚ ਨਹੀਂ ਕਰ ਸਕਦੇ। ਆਪਾਂ ਨੂੰ ਐਨਓਸੀ ਨਹੀਂ ਮਿਲੀ, ਉਹਨਾਂ ਨੂੰ ਕਿਵੇਂ ਮਿਲ ਗਈ? ਠੀਕ ਹੈ।
ਕਈ ਵਾਰੀ ਆਪਾਂ ਪੁੱਛ ਲਈਏ ਬਜ਼ੁਰਗਾਂ ਤੋਂ ਵੀ ਕੋਈ ਹਥਿਆਰ ਲੈ ਕੇ ਤਾਂ ਨਹੀਂ ਆਏਗੇ ਨਾਲ। ਬਜ਼ੁਰਗ, ਤੁਸੀਂ ਆਏ ਹੋ ਇੱਥੇ ਦਿੱਲੀ ਵਾਸਤੇ, ਤੁਸੀਂ ਕੋਈ ਹਥਿਆਰ ਤਾਂ ਨਹੀਂ ਲੈ ਕੇ ਜਿਹੜੀ ਪੁਲਿਸ ਰੋਕ ਕੇ ਬਹਿ ਗਈ ਹੈ?
ਹਥਿਆਰ ਤਾਂ ਸਾਡੇ ਕੋਲੇ ਹੈ ਜੀ।
ਆਹ ਝੰਡਾ ਤੇ ਡੰਡਾ ਜੀ।
ਝੰਡਾ ਤੇ ਡੰਡਾ।
ਅੱਛਾ, ਫਿਰ ਰੋਕਿਆ ਤੁਹਾਨੂੰ ਕਿਉਂ ਗਿਆ?
ਇਹ ਤਾਂ ਹੁਣ ਸਰਕਾਰ ਦੱਸ ਸਕਦੀ ਹੈ ਕਿਉਂ ਰੋਕਿਆ।
ਸਰਕਾਰ ਨੂੰ ਕੋਈ ਡਰ ਆ ਤੁਹਾਡੇ ਤੋਂ? ਕਹਿੰਦੇ ਆ ਨਾ, ਆਪਾਂ ਟਰਾਲੀਆਂ 'ਚ ਵੀ ਦਿਖਾ ਦਿੰਨੇ ਆ ਮਾੜਾ ਜਿਹਾ, ਟਰਾਲੀ ਵੀ ਹਜੇ ਬਾਈ ਕਹਿੰਦੇ ਇੱਥੇ ਹੀ ਕਰਾਂਗੇ ਕਵਰ।
ਇਹ ਝੰਡੇ ਤੋਂ ਡਰ ਲੱਗਦਾ ਸਰਕਾਰ ਨੂੰ।
ਯਾਰ, ਕੋਈ ਇਹੋ ਜਿਹੀ ਸਮਾਨ ਤਾਂ ਲੱਗਦਾ ਨਹੀਂ ਵੀ ਜਿਹਦੇ ਨਾਲ ਇਹ ਵੀ ਕੋਈ ਡਰ ਵਾਲਾ ਬਿਸਤਰੇ ਪੈਣ ਦਾ ਸਮਾਨ ਆ। ਹਜੇ ਦੂਜਾ ਸਮਾਨ ਤਾਂ ਟਰਾਲੀ ਬਾਈ ਕਹਿੰਦੇ ਬੈਕ ਆ ਰਹੀ, ਪਿੱਛੇ ਆ ਰਹੀ ਹੈ, ਤੇ ਸੋਚਣ ਦਾ ਵਿਸ਼ਾ।